ਬਿਲਕੁਲ ਜੀ, ਸਾਡੀ ਸਰਕਾਰ ਨੂੰ ਸਪਸ਼ਟ ਇਹ ਮੰਗ ਸੀ ਕਿ ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਹੈ ਉਹ ਰੱਦ ਕੀਤਾ ਜਾਵੇ, ਉਹਦੀ ਪੱਤਰ ਜਾਰੀ ਹੋਵੇ। ਜੇਕਰ ਸਵੇਰ ਦਾ ਪੱਤਰ ਜਾਰੀ ਹੋ ਜਾਂਦਾ, ਹੜਤਾਲ ਹੋਣੀ ਨਹੀਂ ਸੀ। ਸੋ ਸਰਕਾਰ ਵੱਲੋਂ ਹੁਣ ਜਿਹੜਾ ਪੱਤਰ ਹੈ ਉਹ ਜਾਰੀ ਕਰ ਦਿੱਤਾ ਗਿਆ ਕਿ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਜਿਹੜਾ ਸੀਗਾ ਉਹਨੂੰ ਮੁਲਤਵੀ ਕਰ ਦਿੱਤਾ ਗਿਆ। ਪਲੱਸ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਦੂਸਰੀਆਂ ਮੰਗਾਂ ਸੀਗੀਆਂ, ਜਿਵੇਂ ਤਨਖਾਹ ਪਾਉਣ ਦੀ ਗੱਲ ਸੀ ਕਿ ਡਿਪੂ ਦੇ ਵਿੱਚ ਬਜਟ ਰਿਲੀਜ਼ ਕਰ ਦਿੱਤਾ ਗਿਆ, ਕਿ ਡਿਪੂ ਮੈਨੇਜਰਾਂ ਨੂੰ ਕਹਿ ਦਿੱਤਾ ਗਿਆ ਵੀ ਤਨਖਾਹ ਜਿਹੜੀ ਤੁਰੰਤ ਰਿਲੀਜ਼ ਕਰ ਦਿੱਤੀ ਹੈ। ਸਾਡੇ ਨਾਲ ਜਿਹੜੀ ਡਾਇਰੈਕਟਰ ਸਟੇਟ ਟਰਾਂਸਪੋਰਟ ਦੀ ਗੱਲ ਹੋਈ ਆ, ਉਹਨਾਂ ਮੁਤਾਬਕ ਇਹ ਆ ਕਿ ਇੱਕ ਵਾਰੀ ਸਿੱਧੀ ਤਨਖਾਹ 10 ਜਾਂ 15,000 ਰੁਪਏ ਮੁਲਾਜ਼ਮ ਨੂੰ ਦੇ ਦਿੰਦੇ ਆ, ਬਾਕੀ ਤਨਖਾਹ ਸੋਮਵਾਰ ਆ ਜਾਏਗੀ। ਸੋ ਕਹਿਣ ਤੋਂ ਭਾਵ ਕਿ ਰੱਖੜੀਆਂ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਆ ਓਨੇ ਕੁ ਪੈਸੇ ਯੋਗ ਜਿੰਨੇ ਕੁ ਚਾਹੀਦੇ ਓਨੇ ਕੁ ਇੱਕ ਵਾਰੀ ਦੇ ਦਈਏ। ਸੋ ਨਾਲ ਦੀ ਨਾਲ ਇਹ ਸੀ ਕਿ ਜਿਹੜੀਆਂ ਦੂਸਰੀਆਂ ਮੰਗਾਂ ਜਿਨ੍ਹਾਂ 'ਚ ਟਰਾਂਸਪੋਰਟ ਮੰਤਰੀ ਵੀ ਮੰਨਿਆ ਸੀ, ਵਿੱਤ ਮੰਤਰੀ ਵੀ, ਉਹ ਮੰਗਾਂ ਲਮਕੀਆਂ ਆ ਰਹੀਆਂ ਸੀ। ਉਸ ਸੰਬੰਧੀ 13 ਤਰੀਕ ਨੂੰ 3:30 ਵਜੇ ਮੀਟਿੰਗ ਤੈਅ ਹੋ ਗਈ ਆ। ਉਸ ਮੀਟਿੰਗ ਦਾ ਪੱਤਰ ਜਿਹੜਾ ਵਾ ਉਹ ਇਸੇ ਪੱਤਰ ਦੇ ਵਿੱਚ ਤਿੰਨੇ ਚੀਜ਼ਾਂ ਜਿਹੜੀਆਂ ਉਹ ਜਾਰੀ ਹੋ ਚੁੱਕੀਆਂ। ਸੋ ਇਸ ਕਰਕੇ ਅਸੀਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਸੀ ਕਰਨਾ ਚਾਹੁੰਦੇ ਪਹਿਲਾਂ ਵੀ, ਹੁਣ ਵੀ। ਸੋ ਲੋਕਾਂ ਦੀ ਖੱਜਲ ਖੁਆਰੀ ਨੂੰ ਮੁੱਖ ਰੱਖਦੇ ਹੋਏ ਅਸੀਂ ਫਿਲਹਾਲ ਦੀ ਘੜੀ ਇਹ ਭਰੋਸਾ ਹੀ ਕਹਿ ਸਕਦੇ ਹਾਂ। ਭਰੋਸੇ ਦੇ ਉੱਤੇ ਲੋਕਾਂ ਨੂੰ ਵੇਖਦੇ ਹੋਏ ਹੜਤਾਲ ਖੋਲ੍ਹੀ ਆ। ਸਾਨੂੰ ਸਰਕਾਰ ਦੇ ਉੱਤੇ ਅਜੇ ਵੀ ਕੋਈ ਭਰੋਸਾ ਨਹੀਂ ਵੀ ਉਹ 13 ਵਾਲੀ ਮੀਟਿੰਗ 'ਚ ਬਹਿਣ ਜਾਂ ਨਾ ਬਹਿਣ। ਸੋ ਨਾਲ ਦੀ ਨਾਲ ਸਾਡੀ ਚੇਤਾਵਨੀ ਵੀ ਹੈ ਸਰਕਾਰ ਨੂੰ ਕਿ ਜੇ 13 ਤਰੀਕ ਨੂੰ ਹੱਲ ਨਹੀਂ ਹੁੰਦਾ ਤਾਂ 14 ਤਰੀਕ ਨੂੰ ਪਹਿਲੇ ਟਾਈਮ ਤੋਂ, ਕੋਈ ਦੁਪਹਿਰ ਨਹੀਂ, ਕੋਈ ਵੇਟ ਨਹੀਂ ਕੀਤਾ ਜਾਏਗਾ। 13 ਤਰੀਕ ਨੂੰ ਜੇ ਮੀਟਿੰਗ ਨਹੀਂ ਹੁੰਦੀ ਜਾਂ ਹੱਲ ਨਹੀਂ ਹੁੰਦਾ ਤਾਂ 14 ਤਰੀਕ ਨੂੰ ਪਹਿਲੇ ਟਾਈਮ ਤੋਂ ਪੰਜਾਬ ਦੇ ਸਾਰੇ ਡਿਪੂ ਬੰਦ ਹੋਣਗੇ ਤੇ 14 ਤਰੀਕ ਤੋਂ ਬਾਅਦ 15 ਤਰੀਕ ਨੂੰ ਮੁੱਖ ਮੰਤਰੀ ਪੰਜਾਬ ਜਿੱਥੇ ਵੀ ਝੰਡਾ ਲਹਿਰਾਉਣ ਆਉਣਗੇ ਜਾਂ ਕੇਜਰੀਵਾਲ ਜੀ ਉਹਨਾਂ ਨਾਲ ਆਉਣਗੇ, ਉੱਥੇ ਅਸੀਂ ਆਪਣੇ ਪੂਰੇ ਪੰਜਾਬ ਦੇ 27 ਦੇ 27 ਡਿਪੂ ਲਿਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਪੁੱਛਾਂਗੇ ਵੀ ਜਿਹੜਾ 2024 ਦੀ 1 ਜੁਲਾਈ ਨੂੰ ਤੁਸੀਂ ਪੱਤਰ ਜਾਰੀ ਕੀਤਾ ਸੀ ਕਿ ਇੱਕ ਮਹੀਨੇ 'ਚ ਪਾਲਿਸੀ ਬਣਾ ਦਿਓ, ਉਹ ਹੁਣ ਤੱਕ ਲਾਗੂ ਕਿਉਂ ਨਹੀਂ ਹੋਈ? ਤੇ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਵਾਸਤੇ ਤੁਸੀਂ ਪੱਤਰ ਜਾਰੀ ਕੀਤੇ, ਕਿਉਂ ਨਹੀਂ ਲਾਗੂ ਕੀਤੇ? ਟਰਾਂਸਪੋਰਟ ਵਿਭਾਗ ਦੇ ਵਿੱਚ ਨਿੱਜੀਕਰਨ ਕਿਉਂ ਹੋ ਰਿਹਾ? ਸਵਾਲ ਪੁੱਛਣ ਜਾਵਾਂਗੇ। ਇਹ ਸਾਡਾ ਸਪਸ਼ਟ ਐਲਾਨ ਆ ਕਿ ਇਹ ਹੜਤਾਲ 14 ਤਰੀਕ ਤੱਕ ਪੋਸਟਪੋਨ ਕੀਤੀ ਜਾਂਦੀ ਆ। ਜੇ 13 ਨੂੰ ਹੱਲ ਨਾ ਨਿਕਲਿਆ ਤੇ 14 ਨੂੰ ਪਹਿਲੇ ਟਾਈਮ ਤੋਂ ਹੜਤਾਲ ਜਿਹੜੀ ਆ ਸ਼ੁਰੂ ਕੀਤੀ ਜਾਏਗੀ। ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ, ਪੰਜਾਬ roadways Punbus PRTC contract worker union Punjab.